ਤੁਸੀਂ ਗੁਰਦੁਆਰਾ ਸਾਹਿਬ ਦੇ ਨਾਲ ਸਕੂਲ ਖੋਲ੍ਹਿਆ। ਜਿਨ੍ਹਾਂ ਨੇ ਨਹੀਂ ਵੀ ਨਾ ਗੁਰਦੁਆਰੇ ਆਉਣਾ ਹੁੰਦਾ, ਮਾਂ ਪਿਓ ਨੇ ਬੱਚੇ ਖਿੱਚ ਕੇ ਲਿਆਉਂਦੇ, ਮੈਂ ਸਕੂਲ ਜਾਣਾ। ਉਹ ਬੱਚਿਆਂ ਦੀ ਵੀ ਬਹੁਤ ਵੱਡੀ ਇਹ ਇੱਕ ਕਮਾਈ ਕਹਿ ਲਓ ਵੀ ਉਹ ਬਹਾਨੇ ਨਾਲ ਪੰਜਾਬੀ ਸਕੂਲ 'ਚ ਆਉਂਦੇ, ਉਹ ਸਕੂਲ ਚੱਲ ਜਾਂਦੇ, ਤੁਸੀਂ ਦਰਬਾਰ ਵਿੱਚ ਆ ਜਾਂਦੇ ਤੇ ਗੁਰੂ ਘਰ ਦੀਆਂ ਰੌਣਕਾਂ ਵੱਧਦੀਆਂ ਨੇ। ਤੇ ਸੰਤ ਤੇਜਾ ਸਿੰਘ ਜੀ ਨੇ ਬਾਬਾ ਅਤਰ ਸਿੰਘ ਜੀ ਨੂੰ ਜਾ ਕੇ ਇਹੀ ਦੱਸਿਆ ਸੀ। ਪੁੱਛਦੇ ਸੀ ਨਾ ਸੰਤ ਬਾਬਾ ਅਤਰ ਸਿੰਘ, ਵਿਦੇਸ਼ਾਂ ਵਿੱਚ ਕੀ ਹੈ? ਜਾ ਕੇ ਦੱਸਿਆ ਜੀ ਕੰਮ ਔਖਾ ਹੈ। ਤੇ ਮਹਾਂਪੁਰਸ਼ਾਂ ਨੇ ਇਹੀ ਗੱਲ ਆਖੀ ਸੀ ਕਿ ਤੁਸੀਂ ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ ਤੇ ਗੁਰਦੁਆਰੇ ਹੈ ਜਿਹੜੇ ਇਹ ਇੱਕ ਚੜ੍ਹਦੀ ਕਲਾ ਤੇ ਏਕਤਾ ਦਾ ਪ੍ਰਤੀਕ ਹੈ। ਸੱਚ ਜਾਣਿਓ ਜੇ ਗਦਰੀ ਬਾਬੇ ਇਹ ਅਸਥਾਨ ਨਾ ਹੁੰਦਾ, ਨਾ ਬਣਾ ਕੇ ਜਾਂਦੇ। ਆ ਬਜ਼ੁਰਗ ਦੱਸਦੇ ਜਿੰਨੇ ਬੈਠੇ ਇੱਥੇ ਕਿ ਕਿੰਨੀ ਦੂਰ ਦੂਰ ਤੋਂ ਸੰਗਤ ਆਉਂਦੀ, ਯੂਬਾ ਸਿਟੀ ਤੋਂ, ਫਰੀਮੌਂਟ ਤੋਂ, ਭਾਵ ਆਲੇ ਦੁਆਲੇ ਕੋਈ ਅਸਥਾਨ ਨਹੀਂ ਸੀ। ਉਦੋਂ ਗੁਰਦੁਆਰਾ ਇੱਕ ਸੀ ਤੇ ਏਕਤਾ ਬੜੀ ਸੀ। ਹੁਣ ਗੁਰਦੁਆਰੇ ਬਹੁਤ ਨੇ, ਹੁਣ ਏਕਤਾ ਨਹੀਂ, ਹੁਣ ਇੱਕ ਦੂਜੇ ਦੇ, ਆਖੋ ਸਤਨਾਮ, ਗਾਹਾਂ ਤਾਂ ਤੁਹਾਨੂੰ ਪਤਾ ਹੀ ਹੈ, ਕਹਿਣ ਦੀ ਲੋੜ ਹੀ ਨਹੀਂ ਵੀ ਪਹਿਲਾਂ ਗੁਰਦੁਆਰਾ ਇੱਕ ਹੁੰਦਾ ਸੀ, ਏਕਤਾ ਬਹੁਤ ਹੁੰਦੀ ਸੀ। ਤੇ ਹੁਣ ਤੁਸੀਂ ਵੇਖ ਲਓ ਗੁਰਦੁਆਰੇ ਕਿੰਨੇ, ਹੁਣ ਕਿੱਥੇ ਏਕਤਾ? ਇੱਕ ਦੂਜੇ ਦੀ ਬੰਦਾ ਪੱਗ ਲਾਹੁਣ ਤੱਕ ਭੱਜਿਆ ਹੀ ਫਿਰਦਾ ਵੀ ਲਾਹ ਦਿਆਂ ਕਿਸੇ ਹਿਸਾਬ ਨਾਲ। ਇਹ ਇਉਂ ਕਹਿ ਲਓ ਬਹੁਤ ਵੱਡੀ ਨਿਰਾਸ਼ਤਾ ਹੈ। ਸਾਰੇ ਬਹਿ ਕੇ, ਮੈਨੂੰ ਨਹੀਂ ਪਤਾ, ਸਾਰੇ ਬਹਿ ਕੇ ਰਲ ਮਿਲ ਕੇ, ਭਾਈ ਚੜ੍ਹਤ ਸਿੰਘ ਨੇ ਗੱਲ ਕਹੀ ਸੀ ਨਾ ਜਦੋਂ ਮਿਸਲਾਂ ਦੇ ਵੇਲੇ, ਕਹਿੰਦੇ ਰਲ ਮਿਲ ਖੜ ਪੰਥ ਬਚਾਓ, ਮਿਸਲ ਵੰਡ ਕਬਹੂ ਨਾ ਪਾਓ। ਕਹਿੰਦੇ ਰਲ ਮਿਲ ਕੇ ਪੰਥ ਨੂੰ ਬਚਾਉਣਾ ਤੇ ਮਿਸਲਾਂ ਦੇ ਆਧਾਰ ਤੇ, ਸੰਪਰਦਾਵਾਂ ਦੇ ਨਾਮ ਤੇ ਵੰਡ ਨਹੀਂ ਪਾਉਣੀ, ਸਗੋਂ ਸਿੱਖੀ ਦੀ ਗੱਲ ਕਰਨੀ ਹੈ, ਅੱਖਾਂ ਥੋੜ੍ਹੀ ਕੱਢਣੀਆਂ। ਆਹ ਚੁੰਝ ਵਾਲੀ ਪੱਗ ਬੰਨ੍ਹੀ, ਇਹ ਬਾਬਾ ਨਾ ਮੈਨੂੰ ਮਸ਼ੀਨਰੀ ਜਿਹਾ ਲੱਗਦਾ ਹੈ। ਆਹ ਗੋਲ ਬੰਨ੍ਹੀ, ਇਹ ਟਕਸਾਲੀ ਹੈ, ਇਹ ਅਖੰਡ ਕੀਰਤਨ। ਉਹ ਗੁਰੂ ਦੀਆਂ ਪੱਗਾਂ ਵੰਡਣ ਵਾਲਿਓ, ਗੁਰੂ ਨੇ ਪੱਗਾਂ ਨਹੀਂ ਵੰਡੀਆਂ। ਇਹ ਦਸਤਾਰ ਹੈ, ਭਾਵੇਂ ਕੋਈ ਜਿੱਦਾਂ ਦੀ ਮਰਜ਼ੀ ਬੰਨ੍ਹਦਾ, ਇਹ ਗੁਰੂ ਸਾਹਿਬ ਦੀ ਦਸਤਾਰ ਹੈ। ਤੇ ਦਸਤਾਰ ਦਾ ਸਤਿਕਾਰ ਗੁਰੂ ਦਾ ਸਤਿਕਾਰ ਹੈ। ਸਾਬਤ ਸੂਰਤ ਦਸਤਾਰ ਸਿਰਾ। ਆਓ ਪਾਵਨ ਬਚਨ ਨੇ ਮਹਾਰਾਜ ਕਹਿੰਦੇ, ਸ਼੍ਰੀ ਰਾਮ ਨਾਮਾ।